ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪੰਜਾਬ ਦੇ ਸਿਰ ਪਏ ਭਾਰ ਦੀ ਗੱਲ ਕਰਨੀ ਹੈ। ਇਹ ਭਾਰ ਹੈ ਪੰਜਾਬ ਦੇ ਸਿਰ ਵੱਧ ਰਹੀ ਕਰਜ਼ੇ ਦੀ ਪੰਡ। ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਪਿਛਲੇ 2 ਸਾਲਾਂ ਦੌਰਾਨ ਪੰਜਾਬ ਦੇ ਵਿੱਚ 1 ਲੱਖ ਕਰੋੜ ਰੁਪਏ ਦਾ ਕਰਜ਼ਾ ਲਿਆ ਗਿਆ ਹੈ, ਜਿਸ ਤੋਂ ਬਾਅਦ ਹਾਹਾਕਾਰ ਮਚੀ ਹੋਈ ਹੈ ਕਿ ਐਡੀ ਵੱਡੀ ਗਿਣਤੀ ਦੇ ਵਿੱਚ, ਐਡੇ ਵੱਡੇ ਅੰਕੜਿਆਂ ਦੇ ਵਿੱਚ ਸਰਕਾਰ ਕਰਜ਼ਾ ਲੈ ਰਹੀ ਹੈ। ਕਰਜ਼ਾ ਕਿੱਥੇ ਲਗਾਇਆ ਗਿਆ ਹੈ ਤੇ ਕਿਉਂ ਲਗਾਤਾਰ ਇੰਨੇ ਵੱਡੇ ਅਮਾਉਂਟ ਦੇ ਵਿੱਚ ਕਰਜ਼ਾ ਜਿਹੜਾ ਉਹ ਲਿਆ ਜਾ ਰਿਹਾ ਹੈ, ਅਸੀਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਇਕਨੋਮਿਕਲ ਐਕਸਪਰਟ ਪ੍ਰੋਫੈਸਰ ਕੁਲਵਿੰਦਰ ਸਿੰਘ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੁਲਵਿੰਦਰ ਜੀ, ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਲਗਾਤਾਰ ਵੱਧ ਰਹੀ ਹੈ। ਕੋਈ ਨਵੀਂ ਗੱਲ ਤਾਂ ਹੈ ਨਹੀਂ, ਕਿਉਂਕਿ ਅਸੀਂ ਬਹੁਤ ਸਾਲਾਂ ਤੋਂ ਸੁਣ ਰਹੇ ਹਾਂ ਕਿ ਹਰ ਸਾਲ ਸਰਕਾਰ 1000 ਕਰੋੜ ਦੇ ਕਰੀਬ ਜਿਹੜਾ ਕਰਜ਼ਾ ਉਹ ਲੈਂਦੀ ਹੈ, ਪਰ ਇਸ ਵਾਰ ਜੋ ਅੰਕੜੇ ਸਾਹਮਣੇ ਆਏ ਨੇ ਉਹ 1 ਲੱਖ ਕਰੋੜ ਰੁਪਇਆ, ਯਾਨੀ ਕਿ ਹਜ਼ਾਰ ਨਹੀਂ, 1 ਲੱਖ, ਜਿਸ ਤੋਂ ਬਾਅਦ ਚਿੰਤਾ ਵੀ ਵਧੀ ਹੋਈ ਹੈ, ਲਗਾਤਾਰ ਡਿਸਕਸ਼ਨਸ ਵੀ ਹੋ ਰਹੀਆਂ ਨੇ ਕਿ 2 ਸਾਲਾਂ ਦੇ ਵਿੱਚ ਇੰਨਾ ਵੱਡਾ ਅਮਾਉਂਟ ਜਿਹੜਾ ਕਰਜ਼ਾ ਹੈ ਉਹ ਲਿਆ ਗਿਆ। ਕਿਉਂ ਤੁਹਾਨੂੰ ਲੱਗਦਾ ਹੈ ਵੀ ਸਰਕਾਰ ਇੰਨਾ ਜ਼ਿਆਦਾ ਕਰਜ਼ਾ ਜਿਹੜਾ ਉਹ ਲੈ ਰਹੀ ਹੈ?
ਦੇਖੋ ਜੀ, ਪੰਜਾਬ ਜਾਂ ਭਾਰਤ ਦੇ ਕੋਈ ਦੂਸਰੇ ਵੀ ਜਿਹੜੇ ਸਟੇਟ ਨੇ, ਜਿਹੜੀ ਇਹ ਕਰਜ਼ਾ ਲੈ ਰਹੇ ਨੇ, ਤਾਂ ਇਹ ਕੋਈ ਬਹੁਤ ਨਵੀਂ ਗੱਲ ਤਾਂ ਨਹੀਂ ਹੈ। ਕਰਜ਼ਾ ਆਲਮੋਸਟ ਸਾਰੇ ਸਟੇਟਾਂ ਦੇ ਵਿੱਚ ਹੀ ਵੱਧ ਰਿਹਾ, ਪਰ ਪੰਜਾਬ ਦੇ ਵਿੱਚ ਇਹ ਕੁਝ ਮਤਲਬ ਜੋ ਇਹਦੀ ਗਰੋਥ ਆ ਉਹ ਕਾਫੀ ਜ਼ਿਆਦਾ ਹੋਈ ਹੈ। ਤੇ ਉਹਦੇ ਪਿੱਛੇ ਜਿਹੜੇ ਬੇਸਿਕਲੀ ਕਾਰਨ ਇਹ ਨੇ ਕਿ ਜੀ ਤੁਸੀਂ ਪਿਛਲੇ ਕੁਝ 2002 ਤੋਂ ਬਾਅਦ ਦੀ ਪੰਜਾਬ ਦੀ ਫਿਸਕਲ ਪਰਫਾਰਮੈਂਸ ਦਾ ਜੇ ਅਧਿਐਨ ਕਰੋ ਤਾਂ ਤੁਹਾਨੂੰ ਇਹ ਨਿਕਲ ਕੇ ਸਾਹਮਣੇ ਆਏਗਾ ਕਿ ਪੰਜਾਬ ਦੀ ਜਿਹੜੀ ਆਮਦਨ ਹੈ, ਸਰਕਾਰੀ ਆਮਦਨ ਜਿਹੜੀ ਹੁੰਦੀ ਹੈ, ਫਿਸਕਲ ਰਸੀਟਸ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੀ ਜਿਹੜੀ ਗਰੋਥ ਆ ਉਹ ਪ੍ਰੋਪਰ ਨਹੀਂ ਹੈ, ਬਹੁਤ ਘੱਟ ਹੈ। ਤੇ ਖਰਚੇ ਨੇ ਜਿਹੜੇ ਉਹ ਆਪਣੀ ਦਰ ਤੇ ਵਧ ਰਹੇ ਨੇ ਤੇ ਆਮਦਨ ਨਹੀਂ ਵਧ ਰਹੀ। ਤੇ ਉਹ ਆਮਦਨ ਨੂੰ ਵਧਾਉਣ ਲਈ ਕੀ ਯਤਨ ਕੀਤੇ ਜਾ ਰਹੇ ਨੇ ਜਾਂ ਨਹੀਂ ਕੀਤੇ ਜਾ ਰਹੇ? ਤਾਂ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਅਸੀਂ ਆਪਦੀ ਆਮਦਨ ਵਧਾਉਣ ਵੱਲ ਧਿਆਨ ਨਹੀਂ ਦੇ ਰਹੇ। ਤੇ ਉਹਦੇ 'ਚ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਆਮਦਨ ਕਿਉਂ ਨਹੀਂ ਵਧ ਰਹੀ, ਤਾਂ ਉਹਦੇ ਵਿੱਚ ਇਕਨੋਮਿਕਸ ਸਾਡੀ ਬਹੁਤ ਹੈਲਪ ਕਰਦੀ ਹੈ, ਪਰ ਪੋਲਿਟਿਕਸ ਸਾਨੂੰ ਬੋਲਦੇ ਬੋਲਦੇ ਰੋਕ ਲੈਂਦੀ ਹੈ। ਤੇ ਇਕਨੋਮਿਕਸ ਦੇ ਵਿੱਚ ਤਾਂ ਕਲੀਅਰ ਆ ਕਿ ਜੇ ਤੁਸੀਂ ਕੋਈ ਸਹੂਲਤ ਲੋਕਾਂ ਨੂੰ ਦੇਣੀ ਹੈ ਤਾਂ ਉਹ ਮਿਨੀਮਮ ਐਵਰੇਜ ਕਾਸਟ ਤੇ ਦਿੱਤੀ ਜਾਵੇ। ਜੇ ਐਵਰੇਜ ਕਾਸਟ ਤੋਂ ਤੁਸੀਂ ਘੱਟ ਪ੍ਰਾਈਸ ਤੇ ਕੋਈ ਸਹੂਲਤ ਦਿੰਦੇ ਹੋ ਤਾਂ ਉਹ ਲੋਕਾਂ ਨੂੰ ਵੀ ਇਹ ਲੱਗਦਾ ਕਿ ਸ਼ਾਰਟ ਰਨ ਸਾਡਾ ਫਾਇਦਾ ਹੋ ਗਿਆ, ਤੇ ਸਰਕਾਰ ਨੂੰ ਵੀ ਲੱਗਦਾ ਕਿ ਚਲੋ ਅਸੀਂ ਪੋਲਿਟਿਕਸ ਕਰ ਲਈ ਹੈ, ਸਾਡੀ ਰਾਜਨੀਤੀ ਇੱਥੇ ਇਸ ਮੁੱਦੇ ਤੇ ਹੋ ਗਈ ਹੈ। ਬਟ ਉਹ ਜਿਹੜਾ ਸਹੂਲਤ ਅਸੀਂ ਕਰਜ਼ਾ ਲੈ ਕੇ ਲਈ ਹੈ, ਉਹਦਾ ਜ਼ਿਆਦਾ ਭਾਰ ਲੋਕਾਂ ਦੇ ਸਿਰ ਤੇ ਹੀ ਆਉਣਾ।
ਤੇ ਉਹ ਟਾਈਮ ਦੇ ਨਾਲ ਕਰਜ਼ਾ ਹੋਰ ਵਧੇਗਾ ਤੇ ਕਰਜ਼ੇ ਦੇ ਉੱਪਰ ਆ ਰਿਹਾ ਇੰਟਰਸਟ ਵੀ ਵਧੇਗਾ। ਤਾਂ ਓਵਰ ਦਾ ਟਾਈਮ ਜਿਹੜਾ ਅਕਮੂਲੇਸ਼ਨ ਆ ਉਹ ਕਰਜ਼ੇ ਦਾ ਹੁੰਦਾ ਰਹੇਗਾ, ਉਹ ਘੱਟ ਨਹੀਂ ਹੋਏਗਾ। ਕਿਉਂਕਿ ਤੁਸੀਂ ਦੇਖੋ, ਪੰਜਾਬ ਦੇ ਕੋਲ ਆਪਣੇ ਸਾਧਨ ਜੇ ਕਹੋ ਕਿ ਆਮਦਨ ਦੇ ਇੱਕ ਦਿਨ ਚ ਵੱਧ ਜਾਣਗੇ, ਨਹੀਂ ਵੱਧ ਸਕਦੇ। ਦੂਸਰੀ ਗੱਲ ਹੈ ਕਿ ਕੀ ਭਾਰਤ ਸਰਕਾਰ ਪੰਜਾਬ ਨੂੰ ਏਡੀ ਵੱਡੀ ਹੈਲਪ ਦੇ ਸਕਦੀ ਹੈ ਕਿ ਸਾਡਾ ਕਰਜ਼ਾ ਮਾਫ ਹੋ ਜੇ ਜਾਂ ਸਾਡਾ ਇੰਟਰਸਟ ਪੇਮੈਂਟਸ ਸਾਡੀਆਂ ਉਹ ਫਾਈਨਾਂਸ ਕਰ ਦੇਣ, ਕੋਈ ਇਸ ਤਰ੍ਹਾਂ ਦਾ? ਜੇ ਤੁਸੀਂ ਭਾਰਤ ਦੇ ਲੈਵਲ ਤੇ ਦੇਖੋਗੇ ਤਾਂ ਉਹ ਵੀ 2 ਲੱਖ ਕਰੋੜ ਰੁਪਏ ਦਾ, 207 ਲੱਖ ਕਰੋੜ ਰੁਪਏ ਦਾ ਕਰਜ਼ਾ ਲਈ ਬੈਠੇ ਆ। ਤੇ ਉਹ ਪਿਛਲਾ ਜਿਹੜਾ ਜ਼ਿਆਦਾ ਕਰਜ਼ਾ ਵਧਿਆ, ਉਹ ਉੱਥੇ ਵੀ ਪਿਛਲੇ ਸਾਲਾਂ 'ਚ ਹੀ ਵਧਿਆ। ਤੇ ਮਤਲਬ ਹਰ ਪਾਸੇ ਇਹ ਭਾਰਤ ਦਾ ਸਿਨਾਰੀਓ ਛੱਡੋ ਤੁਸੀਂ, ਪੰਜਾਬ ਦਾ ਛੱਡੋ, ਕੈਨੇਡਾ ਦੀ ਗੱਲ ਕਰੀਏ ਜਾਂ ਜਾਪਾਨ ਦੀ ਗੱਲ ਕਰੀਏ ਜਾਂ ਪੂਰੇ ਯੂਰਪ ਦੀ ਗੱਲ ਕਰੀਏ, ਕਰਜ਼ਾ ਹਰ ਥਾਂ ਤੇ ਵਧ ਰਿਹਾ। ਇਹਦੇ ਪਿੱਛੇ 1980 ਤੋਂ ਬਾਅਦ ਦੀ ਜਿਹੜੀ ਇਕਨੋਮਿਕਸ ਆ, ਉਹ ਜ਼ਿੰਮੇਵਾਰ ਆ। ਤੇ ਸਟੇਟ ਲੈਵਲ ਤੇ ਇਹਨੂੰ ਕੰਟਰੋਲ ਕੀਤਾ ਜਾਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਦੇਸ਼ ਦੀ ਗੱਲ ਕਰਦੇ ਹੋ ਤਾਂ ਦੇਸ਼ ਦੇ ਕੋਲ ਸਾਧਨ ਵੱਡੇ ਹੁੰਦੇ ਨੇ ਤੇ ਉਹ ਮੈਨੇਜ ਕਿਸੇ ਤਰ੍ਹਾਂ ਕਰ ਲੈਂਦੇ ਨੇ, ਪਰ ਸਟੇਟ ਲੈਵਲ ਤੇ ਮੈਨੇਜ ਨਹੀਂ ਹੋਣਾ। ਇਹਦੀਆਂ ਜਿਹੜੀਆਂ ਇੰਪਲੀਕੇਸ਼ਨ ਨੇ ਉਹ ਚੰਗੀਆਂ ਨਹੀਂ। ਤੇ ਸਾਨੂੰ ਜਲਦ ਤੋਂ ਜਲਦ ਜਿਹੜੀ ਸਰਕਾਰ ਦੀ ਆਮਦਨ ਹੈ ਉਸ ਨੂੰ ਵਧਾਉਣ ਦੇ ਵੱਲ ਧਿਆਨ ਦੇਣਾ ਚਾਹੀਦਾ। ਇਹ ਵੀ ਨਹੀਂ ਹੈ ਕਿ ਜੇ ਅਸੀਂ ਆਮਦਨ ਵਧਾਈਏ ਤਾਂ ਲੋਕਾਂ ਨੂੰ ਦੇਣ ਵਾਲੀਆਂ ਸਹੂਲਤਾਂ ਘੱਟ ਹੋ ਜਾਣਗੀਆਂ, ਨਹੀਂ, ਇਦਾਂ ਦਾ ਵੀ ਨਹੀਂ ਹੈ। ਕਿਉਂਕਿ ਪੰਜਾਬ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਕੁਝ ਜੇ ਉਹਦੀ ਤੁਸੀਂ ਪਰਸੈਂਟੇਜ ਦੇਖੋਗੇ ਗਰੀਬਾਂ ਨੂੰ ਕਿੰਨੀਆਂ ਜਾਂਦੀਆਂ ਨੇ ਤੇ ਉਹ ਅਮੀਰਾਂ ਨੂੰ ਕਿੰਨੀਆਂ ਚਲੀਆਂ ਜਾਂਦੀਆਂ ਨੇ, ਤਾਂ ਬਹੁਤ ਘੱਟ ਪ੍ਰਪੋਰਸ਼ਨ ਆ ਜਿਹੜਾ ਉਹ ਗਰੀਬਾਂ ਨੂੰ ਚਲੀਆਂ ਜਾਂਦੀਆਂ ਨੇ ਤੇ ਜ਼ਿਆਦਾਤਰ ਫਾਇਦਾ ਉਹਦਾ ਅਮੀਰ ਤਬਕਾ। ਜੇ ਕਿਸਾਨਾਂ 'ਚ ਗੱਲ ਕਰੋਗੇ ਤਾਂ 10 ਏਕੜ ਤੋਂ ਵੱਧ ਵਾਲਾ ਜਿਹੜਾ ਤਬਕਾ ਉਹ ਜ਼ਿਆਦਾ ਫਾਇਦਾ ਉਠਾਉਂਦਾ। ਜੇ ਤੁਸੀਂ ਇੰਡਸਟਰੀ 'ਚ ਗੱਲ ਕਰੋਗੇ ਤਾਂ ਉਹ ਇੰਡਸਟਰੀਲਿਸਟ ਜ਼ਿਆਦਾ ਫਾਇਦਾ ਉਠਾਉਂਦੇ ਆ ਜਿਨ੍ਹਾਂ ਦੀ ਇੰਡਸਟਰੀ 5 ਕਰੋੜ ਤੋਂ ਵੱਡੀ ਹੈ। ਇਸ ਤਰ੍ਹਾਂ ਜੇ ਤੁਸੀਂ ਲੋਕਾਂ ਦੇ ਵਿੱਚ ਆਮ ਤੌਰ ਤੇ ਗੱਲ ਕਰੋਗੇ, ਜਿਵੇਂ ਇਲੈਕਟ੍ਰਿਸਿਟੀ ਵਾਲਾ ਸਹੂਲਤ ਸਾਡੀ, ਤਾਂ ਉੱਥੇ ਮੇਨਲੀ ਤੁਹਾਡੀ ਜਿਹੜੀ ਮਿਡਲ ਕਲਾਸ ਹੈ, ਜਿਹਦੇ ਕੋਲ ਸਾਧਨ ਹੈਗੇ ਨੇ ਬਿਜਲੀ ਦਾ ਬਿੱਲ ਭਰਨ ਦੇ, ਉਹ ਫਾਇਦਾ ਉਠਾ ਰਹੀ ਹੈ। ਜੇ ਤੁਸੀਂ ਲੋਕਾਂ ਦੇ ਜਿਹਨਾਂ ਦੇ ਘਰ ਏਸੀ ਨਹੀਂ ਹੈਗੇ ਉਹਨਾਂ ਦਾ ਬਿੱਲ ਮਾਫ ਕਰ ਦੋਗੇ ਤਾਂ ਕੋਈ ਪ੍ਰੋਬਲਮ ਨਹੀਂ ਆਉਣੀ, ਬਟ ਜਿਹਦੀ ਆਮਦਨ ਹੈਗੀ ਹੈ, ਜਿਹਦੀ ਆਮਦਨ ਏਸੀ ਅਫੋਰਡ ਕਰ ਸਕਦਾ, ਬਿੱਲ ਭਰ ਸਕਦਾ।
ਜਿਹੜਾ ਏਸੀ ਅਫੋਰਡ ਕਰ ਸਕਦਾ ਉਹ ਬਿੱਲ ਵੀ ਭਰ
ਤਾਂ ਮਤਲਬ ਇਹ ਸਾਰੇ ਜਿਹੜੀ ਜਿਹੜੀ ਸਹੂਲਤਾਂ ਦੇਣੀਆਂ, ਰੈਸ਼ਨਲਾਈਜੇਸ਼ਨ ਹੋ ਸਕਦੀ ਆ। ਕਿਸੇ ਗਰੀਬ ਨੂੰ ਮਿਲਣ ਵਾਲੀ ਸਹੂਲਤ ਤੇ ਕੱਟ ਲਗਾਉਣ ਦੀ ਲੋੜ ਨਹੀਂ ਹੈ। ਰੈਸ਼ਨਲਾਈਜੇਸ਼ਨ ਦਾ ਮਤਲਬ ਹੈ ਕਿ ਸਾਨੂੰ ਪਤਾ ਕਿ ਕਿਹਦੀ ਕਪੈਸਿਟੀ ਕਿੰਨੀ ਹੈ। ਸਟੇਟ ਨੂੰ ਇੰਨਾ ਤਾਂ ਅਵੇਅਰ ਹੋਣਾ ਚਾਹੀਦਾ ਕਿ ਕਿਹੜੇ ਵਿਅਕਤੀ ਦੀ ਕਿੰਨੀ ਆਮਦਨ ਹੈ, ਤੇ ਉਹ ਸਹੂਲਤਾਂ ਜਿਹੜੀਆਂ ਅਸੀਂ ਫ੍ਰੀ ਆਫ ਕਾਸਟ ਦੇ ਰਹੇ ਹਾਂ ਉਹਨਾਂ ਨੂੰ ਰੈਸ਼ਨਲਾਈਜ਼ ਕਰਕੇ ਪਹਿਲਾਂ ਤਾਂ ਅਸੀਂ ਉੱਥੋਂ ਸਾਧਨ ਕੱਢੀਏ। ਫਿਰ ਕੁਝ ਏਰੀਏ ਇਦਾਂ ਦੇ ਨੇ ਜਿਹਦੇ ਵੱਲ ਅਸੀਂ ਧਿਆਨ ਨਹੀਂ ਦਿੰਦੇ, ਜਿੱਥੇ ਗਵਰਨੈਂਸ ਹੀ ਨਹੀਂ ਹੈ। ਜਿਵੇਂ ਮਾਈਨਿੰਗ ਵਾਲਾ ਆਸਪੈਕਟ ਹੈ, ਜਿਵੇਂ ਐਕਸਾਈਜ਼ ਵਾਲਾ ਆਸਪੈਕਟ ਹੈ, ਜਿੱਦਾਂ ਟਰਾਂਸਪੋਰਟ ਵਾਲਾ ਆਸਪੈਕਟ ਹੈ, ਤਾਂ ਇਹਦੇ ਵਿੱਚੋਂ ਤੁਸੀਂ ਬੜੀ ਈਜ਼ੀਲੀ ਆਮਦਨ ਵਧਾ ਸਕਦੇ ਹੋ। ਦੂਸਰਾ, ਤੁਹਾਡਾ ਰੀਅਲ ਐਸਟੇਟ ਦੀਆਂ ਜਿਹੜੀਆਂ ਰਜਿਸਟਰੀ ਵੇਲੇ ਫੀਸਾਂ ਤੇ ਫਾਈਨਸ ਅਸੀਂ ਲੈਂਦੇ ਹਾਂ, ਉਹਦੇ ਵਿੱਚ ਅਸੀਂ ਪਿਛਲੇ 10 ਸਾਲਾਂ ਤੋਂ ਰਿਵਾਈਜ਼ ਹੀ ਨਹੀਂ ਕਰਦੇ ਰੇਟ। ਤੁਸੀਂ ਨੇੜੇ ਦੇ ਲੱਗਦੇ ਸਟੇਟ ਦੇਖੋਗੇ ਤਾਂ ਸਭ ਕੁਝ ਰਿਵਾਈਜ਼ ਹੋ ਰਿਹਾ। ਬਟ ਅਸੀਂ ਇੰਨੇ ਕਿਉਂ ਨਾਈਵ ਹੋ ਜਾਂਦੇ ਆ ਕਿ ਅਸੀਂ ਆਪਣੀ ਆਮਦਨ ਨੂੰ ਵਧਾਉਣ ਵੱਲ ਧਿਆਨ ਨਹੀਂ ਦਿੰਦੇ? ਪੋਲਿਟਿਕਸ ਹੋਣੀ ਚਾਹੀਦੀ ਹੈ, ਬਟ ਇਹ ਨਹੀਂ ਕਿ ਪੋਲਿਟਿਕਸ ਇਦਾਂ ਦੀ ਹੋਵੇ ਕਿ ਅਸੀਂ ਆਪਣਾ ਜਿਹੜਾ ਸਟੇਟ ਆ, ਜਿਹੜਾ ਆਪਣਾ ਮਾਂ ਭੂਮੀ ਆ ਸਾਡੀ, ਅਸੀਂ ਉਸੇ ਨੂੰ ਵੇਚ ਦਈਏ। ਤੋ ਕਰਜ਼ੇ ਦੇ ਲਈ ਇੱਕ ਬੜਾ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ।
ਹਾਲ ਹੀ ਦੇ ਵਿੱਚ ਹਾਈ ਕੋਰਟ ਦੇ ਵਿੱਚ ਇੱਕ ਕੇਸ ਪਹੁੰਚਿਆ ਸੀਗਾ ਤੇ ਉਸ ਦੀ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਸਵਾਲ ਕੀਤਾ ਸੀ ਕਿ ਤੁਹਾਨੂੰ ਜੇਲ੍ਹਾਂ ਦੇ ਵਿੱਚ ਜੈਮਰ ਲਗਾਉਣ ਨੂੰ ਕਿਹਾ ਸੀ, ਤੁਸੀਂ ਹਾਲੇ ਤੱਕ ਜੈਮਰ ਕਿਉਂ ਨਹੀਂ ਲਗਾਏ? ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜੋ ਵਕੀਲ ਗਏ ਸੀ, ਉਹਨਾਂ ਦਾ ਜਵਾਬ ਸੀ ਕਿ ਸਾਡੇ ਕੋਲ ਜੈਮਰ ਲਗਾਉਣ ਦੇ ਲਈ ਪੈਸੇ ਨਹੀਂ ਨੇ। ਤੇ ਦੂਜੇ ਪਾਸੇ ਜੇ ਅਸੀਂ 1 ਲੱਖ ਕਰੋੜ ਰੁਪਏ ਦਾ ਕਰਜ਼ਾ ਦੇਖੀਏ ਤਾਂ ਫਿਰ ਉਹ ਕਿਸ ਲਈ ਲਿਆ ਜਾ ਰਿਹਾ ਹੈ? ਕੀ ਇੱਕ ਵੱਡੇ ਪੱਧਰ ਦੀ ਕਰਪਸ਼ਨ ਹੋ ਰਹੀ ਹੈ?
ਇਹ ਦੇਖੋ, ਇਹ ਤਾਂ ਦੇਖੋ, ਜਦੋਂ ਵੀ ਕੋਈ ਮਾਮਲਾ ਕੋਰਟਾਂ 'ਚ ਜਾਂਦਾ ਤਾਂ ਇਹ ਐਕਸਕਿਊਜ਼ਿਸ ਹੁੰਦੇ ਨੇ। ਜੇ ਤੁਸੀਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਚਲੇ ਜਾਓ, ਚਾਹੇ ਉਹ ਪੰਜਾਬ 'ਚ ਚਲੇ ਜਾਓ, ਚਾਹੇ ਤੁਸੀਂ ਹਰਿਆਣਾ ਜਾਂ ਕਿਤੇ ਵੀ ਚਲੇ ਜਾਓ, ਹਰ ਪਾਸੇ ਇਹੀ ਕੇਸ ਬਣਾਇਆ ਜਾਂਦਾ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਹੈ। ਠੀਕ ਹੈ, ਕਿਸੇ ਯੂਨੀਵਰਸਿਟੀ ਚਲੇ ਜਾਓ, ਤੁਸੀਂ BSNL 'ਚ ਚਲੇ ਜਾਓ, ਤੁਸੀਂ ਕਿਸੇ ਵੀ ਸਰਕਾਰੀ ਅਦਾਰੇ 'ਚ ਚਲੇ ਜਾਓ, ਇੱਕ ਮਤਲਬ ਉਹ ਪਾਲਿਸੀ ਦੇ ਤਹਿਤ ਕਹਿ ਲਓ ਕਿ ਕ੍ਰਾਈਸਿਸ ਹੈ, ਕ੍ਰਾਈਸਿਸ।
ਹੂੰ ਹੂੰ ਹੂੰ
ਹੁਣ ਪੰਜਾਬ ਦਾ ਜੇ ਬਜਟ 2 ਲੱਖ ਕਰੋੜ ਰੁਪਏ ਦਾ ਹੋ ਸਕਦਾ, ਉਹਦੇ ਵਿੱਚੋਂ ਚਾਹੇ ਅਸੀਂ ਕਰਜ਼ਾ ਲੈ ਕੇ ਬਣਾ ਰਹੇ ਹਾਂ, ਫਿਰ ਕ੍ਰਾਈਸਿਸ ਕਿੱਥੇ ਆ?
ਬਿਲਕੁਲ, ਮੈਂ ਇਹੀ ਮੇਰੇ ਕਹਿਣ ਦਾ ਮਤਲਬ ਸੀਗਾ ਕਿ ਇੱਕ ਪਾਸੇ 1 ਲੱਖ ਕਰੋੜ ਦਾ ਕਰਜ਼ਾ ਲਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਕਹਿ ਰਹੇ ਹੋ ਕਿ ਕ੍ਰਾਈਸਿਸ ਹੈ।
ਕ੍ਰਾਈਸਿਸ ਨਹੀਂ ਹੈ, ਇਹ ਮਿਸਮੈਨੇਜਮੈਂਟ ਹੈ। ਜਦੋਂ ਤੱਕ ਅਸੀਂ ਇਸ ਨੂੰ ਚਾਹੇ ਕਰਪਸ਼ਨ ਤੁਸੀਂ ਲਗਾ ਲਓ, ਕਰਪਸ਼ਨ ਵੀ ਮਿਸਮੈਨੇਜਮੈਂਟ ਦਾ ਹੀ ਪਾਰਟ ਹੈ। ਜੇ ਹੋ ਰਿਹਾ, ਅਸੀਂ ਗਵਰਨੈਂਸ ਨਹੀਂ ਕਰ ਰਹੇ। ਉਹ ਕਿਹਦੀ ਕਮਜ਼ੋਰੀ ਹੈ? ਅਸੀਂ ਕਿਉਂ ਨਹੀਂ ਗਵਰਨੈਂਸ ਕਰਦੇ? ਉਹਦੇ ਵਿੱਚੋਂ ਸਾਡੇ ਕੁਝ ਵੈਸਟਡ ਇੰਟਰਸਟ ਨੇ, ਸਾਨੂੰ ਆਪਣੇ ਤੌਰ ਤੇ ਲਾਭ ਹੁੰਦਾ, ਇਸ ਕਰਕੇ ਅਸੀਂ ਉਸ ਚੀਜ਼ ਨੂੰ ਚੈੱਕ ਨਹੀਂ ਕਰਦੇ। ਸੋ ਇਹ ਕਹਿਣਾ ਕਿ ਸਾਧਨ ਘੱਟ ਨੇ, ਸਾਧਨ ਘੱਟ ਨਹੀਂ। ਜੇ ਤੁਸੀਂ ਭਾਰਤ ਦੇ ਲੈਵਲ ਤੇ ਜਾਓਗੇ ਤਾਂ 52 53 ਲੱਖ ਕਰੋੜ ਰੁਪਏ ਦਾ ਬਜਟ ਹੈ, ਉੱਥੇ ਵੀ ਕ੍ਰਾਈਸਿਸ ਨਹੀਂ ਹੈ। ਜੇ 52 ਲੱਖ ਕਰੋੜ ਰੁਪਈਆ ਇੱਕ ਸਾਲ 'ਚ ਅਸੀਂ ਇਮਾਨਦਾਰੀ ਨਾਲ ਭਾਰਤ ਤੇ ਖਰਚ ਕਰ ਦਈਏ ਤਾਂ ਦਸ਼ਾ ਬਦਲ ਸਕਦੀ ਹੈ ਸਾਰੇ ਭਾਰਤ ਦੀ। ਜੇ ਪੰਜਾਬ ਸਰਕਾਰ 2 ਲੱਖ 2 ਲੱਖ 4 ਹਜ਼ਾਰ ਕਰੋੜ ਰੁਪਏ ਦਾ ਬਜਟ ਇਸ ਵਾਰ ਦਾ, ਜੇ ਉਹ ਪ੍ਰੋਪਰ ਤਰੀਕੇ ਨਾਲ ਖਰਚ ਕਰਦੇ ਤਾਂ ਪੰਜਾਬ ਦੀ ਦਸ਼ਾ ਬਦਲ ਸਕਦੀ ਹੈ। ਤੇ ਮੈਨੂੰ ਲੱਗਦਾ ਕਿ ਲੌਂਗ ਰਨ 'ਚ ਲੋਕਾਂ ਨੂੰ ਜ਼ਿਆਦਾ ਸਹੂਲਤਾਂ ਦੇਣ ਦੀ ਲੋੜ ਵੀ ਨਾ ਪਵੇ। ਜੇ ਉਹ ਪ੍ਰੋਪਰਲੀ ਜੇ ਯੂਟਿਲਾਈਜੇਸ਼ਨ, ਚਾਹੇ ਉਹਦੇ ਸੈਲਰੀ ਦਾ ਭਾਰ ਹੈਗਾ 70,000 ਰੁਪਏ, 70,000 ਕਰੋੜ ਰੁਪਈਆ ਸਾਡਾ ਸੈਲਰੀ, ਇੰਟਰਸਟ ਪੇਮੈਂਟ ਤੇ ਪੈਨਸ਼ਨ ਤੇ ਲੱਗ ਜਾਂਦਾ। ਈਵਨ then resources ਹੈਗੇ ਨੇ, ਈਵਨ then ਹੈਗੇ ਨੇ, ਜੇ 2,04,000 ਕਰੋੜ ਰੁਪਏ ਦਾ ਹੈ।
ਪੰਜਾਬ ਦੇ ਵਿੱਚ ਕਿਹੜੇ ਇੱਦਾਂ ਦੇ ਰਿਸੋਰਸਸ ਨੇ ਜਿੱਥੋਂ ਰੈਵਨਿਊ ਜਨਰੇਟ ਕੀਤਾ ਜਾ ਸਕਦਾ ਹੈ?
ਦੇਖੋ, ਮੈਂ ਤੁਹਾਨੂੰ ਹੁਣ ਇਹ ਗਿਣਾਇਆ, ਜਿਹੜੀਆਂ ਇਹ ਚੀਜ਼ਾਂ ਨੇ, ਜਿਹੜੇ ਸਾਡੇ ਅਸੀਂ ਗ੍ਰੇ ਜ਼ੋਨਸ ਬਣਾ ਰੱਖੇ ਆ ਕਿ ਮਾਈਨਿੰਗ ਤੇ ਬੋਲਣਾ ਹੀ ਨਹੀਂ। ਤੁਹਾਨੂੰ ਦੇਖੋ, ਆਮਦਨ ਕਿੱਥੋਂ ਹੋ ਸਕਦੀ ਆ? ਐਗਰੀਕਲਚਰ ਤੋਂ ਆਮਦਨ ਹੋ ਸਕਦੀ ਆ, ਤੇ ਉਹ ਉੱਥੇ ਅਸੀਂ ਕਲੀਅਰ ਕਰਤਾ ਕਿ ਅਸੀਂ ਐਗਰੀਕਲਚਰ ਦੇ ਟੈਕਸ ਨਹੀਂ ਲਗਾਉਣਾ। ਰੈਸ਼ਨਲ ਹੈ, ਸਮਝ ਆਉਂਦਾ, ਬੈਨੀਫਿਟ ਪ੍ਰੋਫਿਟ ਨਹੀਂ ਹੈਗਾ ਐਗਰੀਕਲਚਰ 'ਚ। ਜਦੋਂ ਤੱਕ ਸਵਾਮੀਨਾਥਨ ਰਿਪੋਰਟ ਨਹੀਂ ਲੱਗਦੀ, ਕਿਸਾਨ ਫਾਇਦੇ 'ਚ ਨਹੀਂ ਆ ਸਕਦਾ। ਸਮਝ ਆਉਂਦੀ ਹੈ ਗੱਲ, ਨਹੀਂ ਲਗਾਉਣਾ। ਫਿਰ ਜਦੋਂ ਤੁਸੀਂ ਗੱਲ ਕਰਦੇ ਮਾਈਨਿੰਗ ਵਾਲਾ ਏਰੀਆ ਕਿਉਂ ਨਹੀਂ ਛੇੜਨਾ, ਗੱਲ ਕਿਉਂ ਨਹੀਂ ਛੇੜਨੀ ਮਾਈਨਿੰਗ ਦੀ? ਟਰਾਂਸਪੋਰਟ ਨੂੰ ਦੇ ਖਰਚਿਆਂ ਨੂੰ ਤੇ ਉਹਦੀ ਆਮਦਨ ਨੂੰ ਰੈਸ਼ਨਲਾਈਜ਼ ਕਿਉਂ ਨਹੀਂ ਕਰਨਾ? ਇਲੈਕਟ੍ਰਿਸਿਟੀ ਦੇ ਖਰਚਿਆਂ ਨੂੰ ਰੈਸ਼ਨਲਾਈਜ਼ ਕਿਉਂ ਨਹੀਂ ਕਰਨਾ? ਸਾਡੀਆਂ ਸਭ ਤੋਂ ਜ਼ਿਆਦਾ ਜਿਹੜਾ ਸਟੇਟ ਸੈਕਟਰ ਗਰੋ ਕਰ ਰਿਹਾ, ਉਹ ਜਾਂ ਤਾਂ IT ਕਰ ਰਿਹਾ ਜਾਂ ਰੀਅਲ ਸਟੇਟ ਕਰ ਰਿਹਾ। ਉਹਨਾਂ ਦੇ ਉੱਪਰ ਜਿਹੜੇ ਟੈਕਸ ਲੱਗਦੇ ਆ ਜਾਂ ਉੱਥੇ ਫੀਸਾਂ, ਉਹ ਰਿਵਾਈਜ਼ ਕਿਉਂ ਨਹੀਂ ਕਰਨੀਆਂ? ਹੈ ਨਾ? ਉਹ ਸਾਰੀਆਂ ਚੀਜ਼ਾਂ ਨੂੰ ਤੇ ਕੰਮ ਕਰਨ ਦੀ ਲੋੜ ਹੈ। ਲੋਕ ਉੱਥੇ ਤਾਂ ਲੋਕਾਂ ਦਾ ਵੀ ਕੋਈ ਵਿਰੋਧ ਨਹੀਂ ਹੈ। ਜਦੋਂ ਤੁਸੀਂ ਆਪਣੀ ਇਨਫੋਰਮੇਸ਼ਨ ਲੋਕਾਂ ਨੂੰ ਪ੍ਰੋਪਰਲੀ ਟਰਾਂਸਫਰ ਕਰਦੇ ਹੋ ਇਮਾਨਦਾਰੀ ਨਾਲ, ਤਾਂ ਲੋਕ ਸਮਝਦੇ ਆ ਕਿ ਕਿਹੜੀ ਸਹੂਲਤ ਸਾਨੂੰ ਲੈਣੀ ਚਾਹੀਦੀ ਹੈ, ਕਿਹੜੀ ਨਹੀਂ ਲੈਣੀ ਚਾਹੀਦੀ। ਤਾਂ ਇਹ ਕਹਿਣਾ ਕਿ ਲੋਕ ਵਿਰੋਧ ਚ ਆ ਜਾਣਗੇ, ਪੋਲਿਟਿਕਸ ਸਾਡੀ ਖਰਾਬ ਹੋ ਜਾਏਗੀ, ਉਹ ਵੀ ਕੋਈ ਚੰਗੇ ਨਹੀਂ ਹੈਗੇ ਤਰੀਕੇ। ਸਾਨੂੰ ਸਟੇਟ 'ਚ ਗਵਰਨੈਂਸ ਚੰਗੀ ਕਰਕੇ ਜਿਹੜੇ ਏਰੀਏ ਜਿਵੇਂ ਮੈਂ ਤੁਹਾਨੂੰ ਗਿਣਾਏ ਨੇ, ਇਹਦੇ ਵਿੱਚੋਂ 1 ਲੱਖ ਕਰੋੜ ਰੁਪਏ ਨਿਕਲ ਜਾਏਗਾ। 1 ਲੱਖ ਕਰੋੜ, ਜੇ ਚਲੋ ਮੈਂ ਜ਼ਿਆਦਾ ਮਤਲਬ ਆਪਟੀਮਿਸਟ ਹਾਂ, ਤਾਂ 60-70 ਹਜ਼ਾਰ ਕਰੋੜ ਰੁਪਏ ਤਾਂ ਇਹਨਾਂ ਏਰੀਆ 'ਚੋਂ ਈਜ਼ੀਲੀ ਨਿਕਲਦਾ, ਜਿਹਦੇ ਵਿੱਚੋਂ ਬਹੁਤ ਵੱਡੀ ਲੀਕੇਜ ਆ। ਉਹਨੂੰ ਤੁਸੀਂ ਕਰਪਸ਼ਨ ਵੀ ਕਹਿ ਸਕਦੇ ਹੋ, ਮਿਸਮੈਨੇਜਮੈਂਟ ਵੀ ਕਹਿ ਸਕਦੇ ਹੋ। ਤਾਂ ਉਹ ਲੀਕੇਜ ਨੂੰ ਤਾਂ ਬਹੁਤ ਈਜ਼ੀਲੀ ਰੋਕਿਆ ਜਾ ਸਕਦਾ। ਹੁਣ ਉਹਦੇ ਤੇ ਕਿੰਨੀ ਗੰਭੀਰਤਾ ਦੇ ਨਾਲ ਨੀਤੀ ਬਣਦੀ ਹੈ ਤੇ ਉਹ ਨੀਤੀ ਕਿੰਨੀ ਇਮਾਨਦਾਰੀ ਦੇ ਨਾਲ ਲਾਗੂ ਹੁੰਦੀ ਹੈ, ਤੇ ਸਾਰਾ ਜਿਹੜਾ ਮਤਲਬ ਜਿਹੜਾ ਤੁਹਾਡਾ ਐਮਫੈਸਿਸ ਆ ਉਸ ਤੇ ਹੋਣਾ ਚਾਹੀਦਾ। ਤੇ ਜੇ ਉਹ ਗੰਭੀਰਤਾ ਦੇ ਨਾਲ ਪਾਲਿਸੀਆਂ ਬਣਨ ਤੇ ਇਮਾਨਦਾਰੀ ਨਾਲ ਇੰਪਲੀਮੈਂਟ ਹੋਣ, ਤਾਂ ਪੰਜਾਬ ਦਾ ਕਰਜ਼ਾ ਕੋਈ ਬਹੁਤ ਵੱਡੀ ਗੱਲ ਨਹੀਂ, ਬਹੁਤ ਵੱਡੀ ਗੱਲ ਨਹੀਂ ਹੈ, ਕਿਉਂਕਿ ਅਸੀਂ ਕੁਦਰਤੀ ਸਾਧਨ ਹੈਗੇ ਨੇ, ਅਸੀਂ ਉਹਨਾਂ ਤੋਂ ਫਾਇਦਾ ਉਠਾ ਸਕਦੇ ਹਾਂ। ਕੁਝ ਸਾਡੇ ਕੋਲ ਆਪਣੀ ਮੈਨੇਜਮੈਂਟ ਵੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਚੀਜ਼ਾਂ ਨੂੰ ਚੰਗੇ ਢੰਗ ਨਾਲ ਕਰਕੇ ਪੈਸਾ ਬਚਾਉਣਾ ਹੁੰਦਾ, ਉਹਦੀ ਵੀ ਘਾਟ ਹੈ।
ਜਿਹੜੀ ਸੂਬੇ ਜਾਂ ਜਿਹੜੇ ਦੇਸ਼ ਬਹੁਤ ਜ਼ਿਆਦਾ ਕਰਜ਼ਾ ਚੁੱਕਦੇ ਨੇ, ਉਹਨਾਂ ਦੇ ਕਿਸ ਤਰ੍ਹਾਂ ਦੇ ਪ੍ਰਭਾਵ ਭਵਿੱਖ ਦੇ ਵਿੱਚ ਪੈ ਸਕਦੇ ਨੇ?
ਦੇਖੋ, ਇਹ ਤਾਂ ਬੜਾ ਮਤਲਬ ਅੱਖੀ ਡਿੱਠੀ ਜਿਹੀ ਗੱਲ ਆ। ਜੇ ਤੁਸੀਂ ਰੀਸੈਂਟਲੀ ਦੇਖੋਗੇ, 1990 ਤੋਂ ਬਾਅਦ ਬਹੁਤ ਸਾਰੇ ਦੇਸ਼ ਨੇ ਜਿਹੜੇ ਉਹ ਕੰਗਾਲੀ ਦੇ ਦੌਰ ਚੋਂ ਨਿਕਲੇ ਨੇ। 1998 ਤੋਂ ਤੁਸੀਂ ਦੇਖੋਗੇ ਇਹ ਸਾਰਾ Mexico, Argentina, Brazil, Chile, South Korea, ਇਹ ਸਾਰੇ ਕੰਟਰੀ ਨਿਕਲੇ, ਕਰਜ਼ੇ ਦੇ ਥੱਲੇ ਆਏ, ਬਹੁਤ ਉਥਲ ਪੁਥਲ ਰਹੀ। ਆ ਹੁਣ ਬੜਾ 2010 ਤੋਂ ਬਾਅਦ ਤੁਸੀਂ ਦੇਖੋਗੇ ਗ੍ਰੀਸ ਦੀ ਐਵੀਡੈਂਸ ਸਾਡੇ ਕੋਲ ਹੈ। ਈਵਨ ਤੁਸੀਂ ਅਮਰੀਕਾ ਦੇਖੋ, ਅਮਰੀਕਾ ਨੂੰ ਵੀ ਆਪਣਾ ਬਜਟ ਰੋਕਣਾ ਪਿਆ ਕੁਝ ਦਿਨ ਲਈ ਜਦੋਂ ਪੈਸੇ ਨਹੀਂ ਸੀ ਕਰਜ਼ਾ
ਜਦਕਿ most powerful country of the world ਮੰਨਿਆ
ਦੋ ਵਾਰ ਹੋ ਚੁੱਕਿਆ। ਫਿਰ ਉਹ ਆਪਣੇ ਲੋਨ ਦੀ ਲਿਮਿਟ ਵਧਾਉਂਦੇ ਆ, ਕਰਜ਼ੇ ਦੀ ਲਿਮਿਟ ਵਧਾਉਂਦੇ ਆ, ਫਿਰ ਹੋਰ ਚਾਈਨਾ ਤੋਂ ਕਰਜ਼ਾ ਆ ਜਾਂਦਾ, ਹੋਰ ਕੰਟਰੀਆਂ ਤੋਂ ਕਰਜ਼ਾ ਲੈਂਦੇ ਆ। ਠੀਕ ਹੈ, ਉਸ ਤੋਂ ਬਿਨਾਂ ਤੁਸੀਂ ਹੁਣ ਦੇਖੋ ਸ਼੍ਰੀਲੰਕਾ, ਬੰਗਲਾਦੇਸ਼, ਮਤਲਬ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਓਵਰ ਦਾ ਟਾਈਮ ਇੰਨੀ ਅਗਰਾਵੇਟ ਹੋਣਗੀਆਂ, ਕਰਜ਼ਾ, ਇਹਨਾਂ ਦਾ ਕਰਜ਼ਾ ਵੀ ਵਧਿਆ, ਇਨਫਲੇਸ਼ਨ ਵੀ ਵਧ ਗਈ, ਲੋਕਾਂ ਲਈ ਰੋਟੀ ਖਾਣੀ ਮੁਸ਼ਕਿਲ ਹੋ ਜਾਏਗੀ।
ਫਿਰ ਕਰਜ਼ੇ ਦੇ ਉੱਪਰ ਇੰਟਰਸਟ ਵੀ ਲੱਗਦਾ ਹੋਏਗਾ, ਉਹ ਵੀ ਇੱਕ ਬਹੁਤ ਵੱਡਾ ਚੈਲੰਜ ਹੈ।
ਬਿਲਕੁਲ, ਹੁਣ ਤੁਸੀਂ ਰੀਸੈਂਟ ਦੇਖੋਗੇ ਬਜਟ ਤਾਂ ਉਹਦੇ ਵਿੱਚੋਂ ਜੇ ਅਸੀਂ 50-60 ਹਜ਼ਾਰ ਕਰੋੜ ਰੁਪਈਆ, 70 ਹਜ਼ਾਰ ਕਰੋੜ ਰੁਪਈਆ ਰੀਪੇ ਕਰਦੇ ਹਾਂ ਤਾਂ ਅਸੀਂ 1 ਲੱਖ ਕਰੋੜ ਦਾ ਕਰਜ਼ ਵੀ ਲੈ ਲੈਂਦੇ ਹਾਂ। ਤਾਂ ਉਹਦੇ ਵਿੱਚ ਇੰਟਰਸਟ ਵੀ ਹੈ ਤੇ ਮੂਲ ਵੀ ਹੈ ਜਿਹੜਾ ਵਾਪਸ ਕੀਤਾ ਜਾ ਰਿਹਾ। ਤੇ ਉਹਨੂੰ 1 ਲੱਖ ਕਰੋੜ ਤੇ ਜਿਹੜਾ ਅੱਗੇ ਵਿਆਜ ਆਏਗਾ ਉਹ 30-40 ਹਜ਼ਾਰ ਕਰੋੜ ਰੁਪਈਆ ਫਿਰ ਆਏਗਾ। ਤੇ ਇੱਕ ਟਾਈਮ ਤੋਂ ਬਾਅਦ ਤਾਂ ਤੁਹਾਡੇ ਲਈ ਇੰਟਰਸਟ ਸਮੱਸਿਆ ਬਣ ਜਾਂਦਾ, ਮੂਲ ਨੂੰ ਤਾਂ ਤੁਸੀਂ ਭੁੱਲ ਜਾਂਦੇ ਹੋ। ਮਤਲਬ ਇਹ ਹਲੇ ਵੀ ਇਹ ਸਾਡਾ 3 3.5 ਲੱਖ ਕਰੋੜ ਤੋਂ I think 3,80,000 crore ਦੇ ਨੇੜੇ ਤੇੜੇ ਪਹੁੰਚ ਗਿਆ। ਅਲਾਰਮਿੰਗ ਟਾਈਮ ਹੈ ਇਹ।
ਪਰ ਆਉਂਦੇ 2 ਸਾਲਾਂ ਦੇ ਵਿੱਚ ਤੇ ਇਹ ਵੀ ਸੋਰਸਸ ਕਹਿ ਰਹੇ ਨੇ ਕਿ ਕਰਜ਼ਾ 5 ਲੱਖ ਕਰੋੜ ਤੱਕ ਵੀ ਜਾ ਸਕਦਾ ਹੈ।
ਜਾ ਸਕਦਾ ਜੀ, ਬਿਲਕੁਲ ਜਾ ਸਕਦਾ। ਕੁਛ ਕੋਈ ਜੇ ਇਸੇ ਰੇਟ ਤੇ ਅਸੀਂ ਚੱਲਦੇ ਰਹੇ, ਅਸੀਂ ਜਿੱਥੇ ਕਰਜ਼ਾ ਖਰਚ ਕਰ ਰਹੇ ਹਾਂ, ਅਸੀਂ ਕੈਪੀਟਲ ਐਕਸਪੈਂਡੀਚਰ ਤਾਂ ਸਾਡੇ ਕੋਲ ਹਾਲੇ ਵੀ ਨਹੀਂ ਹੈ। ਕੁਛ ਨਵਾਂ ਬਣਾਉਣ ਨਹੀਂ ਤਾਂ ਕੁਛ ਕਰ ਨਹੀਂ ਰਹੇ। ਪੁਰਾਣੀਆਂ ਚੀਜ਼ਾਂ ਤੇ ਇੰਨਾ ਖਰਚਾ ਹੈ ਤੇ ਇਹ ਆਮਦਨ ਹੈ ਨਹੀਂ।
ਹੂੰ ਹੂੰ
ਜਿੱਥੇ ਪੁਰਾਣੇ ਸਮਿਆਂ ਦੇ ਵਿੱਚ ਜ਼ਿਆਦਾ ਕੰਟਰੀਬਿਊਸ਼ਨ ਪੰਜਾਬ ਦੀ ਹੁੰਦੀ ਸੀ ਆਪਣੀ ਰੈਵਨਿਊ 'ਚ, 90% ਰੈਵਨਿਊ ਪੰਜਾਬ ਆਪਣੀ ਜਨਰੇਟ ਕਰਦਾ ਸੀ, 10% ਸੈਂਟਰ ਤੋਂ ਲੈਂਦਾ ਸੀ।
ਹੂੰ ਬਿਲਕੁਲ
ਹੁਣ ਉਹ 2022-23 ਦਾ ਜਿਹੜਾ ਮੇਰਾ ਐਨਾਲਿਸਿਸ ਆ, ਮੇਰਾ ਪੇਪਰ ਹੁਣੇ ਪਬਲਿਸ਼ ਹੋਇਆ, ਉਹਦੇ ਵਿੱਚ ਇਹ ਆਇਆ ਕਿ 53% ਪੰਜਾਬ ਦਾ, 47% ਸੈਂਟਰ ਦਾ ਹੋ ਗਿਆ।
ਜਿੱਥੇ 90% ਹੁੰਦਾ ਸੀ, ਉੱਥੇ ਹੁਣ 53
ਜਿੱਥੇ 90% ਪੰਜਾਬ ਦਾ ਹੁੰਦਾ ਸੀ। ਤੇ ਹੁਣ ਉਹਦੇ ਚ ਚਲੋ GST ਵਾਲਾ ਐਸਪੈਕਟ ਵੀ ਹੈਗਾ, ਉਹ ਵੀ ਜ਼ਿੰਮੇਵਾਰ ਹੈਗਾ ਆਮਦਨ ਘਟਣ ਦਾ। ਬਟ ਫਿਰ ਵੀ ਸਾਨੂੰ ਚਾਹੇ ਅਸੀਂ ਸੈਂਟਰ ਨੂੰ ਪ੍ਰੈਸ ਕਰੀਏ, ਚਾਹੇ ਅਸੀਂ ਆਪਣੇ ਆਪ ਨੂੰ ਪ੍ਰੈਸ ਕਰੀਏ, ਕੁਛ ਨਾ ਕੁਛ ਤਾਂ ਕਰਨਾ ਪੈਣਾ।
ਹੂੰ ਹੂੰ
ਤੇ ਅਦਰਵਾਈਜ਼ ਬਾਕੀ ਜਿਵੇਂ ਦੇਸ਼ਾਂ 'ਚ ਹੋਇਆ, ਉਹ ਦਿਨ ਦੂਰ ਨਹੀਂ ਹੈਗੇ।
ਉਹ ਵੀ ਵਾਪਰ ਸਕਦਾ। ਪੋਲੀਟੀਕਲ ਇਨਸਟੇਬਿਲਿਟੀ ਵੱਲ ਵਧਾਂਗੇ ਜਾਂ ਅਸੀਂ ਕੰਗਾਲੀ ਵੱਲ ਵਧਾਂਗੇ।
ਸਟੇਟ ਦੇ ਉੱਤੇ ਵੀ ਇਹੀ ਗੱਲ ਲਾਗੂ ਹੁੰਦੀ ਹੈ ਜਦੋਂ ਇੱਕ ਲੋੜ ਤੋਂ ਜ਼ਿਆਦਾ ਕਰਜ਼ਾ ਚੱਕਿਆ ਜਾ ਰਿਹਾ ਹੈ। ਇੱਕ ਦੇਸ਼ ਦੇ ਵਿੱਚ ਪੰਜਾਬ ਹੈ, ਇੰਡੀਆ ਦਾ ਹਿੱਸਾ ਪੰਜਾਬ ਹੈ, ਤੇ ਉਹ ਸਟੇਟ ਕਰਜ਼ਾ ਲੈ ਰਹੀ ਹੈ, ਤਾਂ ਫਿਰ ਉਸ ਸਟੇਟ ਦੀ ਸਥਿਤੀ ਕੀ ਹੋ ਸਕਦੀ ਹੈ?
ਦੇਖੀਏ, ਸਟੇਟ ਮੈਕਸਿਮਮ ਲੈਵਲ ਤੇ ਆਪਣੇ ਆਪ ਨੂੰ ਬੈਂਕਰਪਟ ਘੋਸ਼ਿਤ ਕਰੇਗਾ ਤੇ ਉਹ ਉਸ ਵੇਲੇ ਸੈਂਟਰ ਦੀ ਕੀ ਸਥਿਤੀ ਹੈ, ਸੈਂਟਰ ਉਹਨੂੰ ਕਿਸ ਤਰ੍ਹਾਂ ਦਾ ਪੈਕੇਜ ਦਿੰਦਾ, ਉਹ ਫਿਰ ਇੱਕ ਪੋਲੀਟੀਕਲ ਸਿਨੈਰੀਓ ਦੇ ਵਿੱਚ ਗੱਲ ਚਲੀ ਜਾਂਦੀ ਹੈ।
ਰਾਸ਼ਟਰਪਤੀ ਸ਼ਾਸਨ ਤੱਕ ਵੀ ਗੱਲ ਜਾ ਸਕਦੀ ਹੈ?
ਨਹੀਂ, ਚਲੋ ਰਾਸ਼ਟਰਪਤੀ ਸ਼ਾਸਨ ਇੱਕ ਪੋਲੀਟੀਕਲ ਇਨਸਟੇਬਿਲਿਟੀ ਚੋਂ ਨਿਕਲਦਾ। ਜੇ ਆਰਥਿਕ ਅਸਥਿਰਤਾ ਦੇ ਨਾਲ ਤੁਹਾਡੀ ਪੋਲੀਟੀਕਲ ਅਸਥਿਰਤਾ ਆਉਂਦੀ ਹੈ, ਰਾਸ਼ਟਰਪਤੀ ਸ਼ਾਸਨ ਤਾਂ ਉਧਰ ਤਾਂ ਜਾਏਗਾ। ਬਟ ਇਹ ਹੁੰਦਾ ਕਿ ਜਦੋਂ ਆਰਥਿਕ ਸਮੱਸਿਆਵਾਂ ਆਉਂਦੀਆਂ ਨੇ ਤਾਂ ਉਹ ਪੋਲਿਟਿਕਸ ਦੇ ਰੂਪ 'ਚ ਪ੍ਰਗਟ ਹੁੰਦੀਆਂ ਨੇ। ਆਰਥਿਕ ਸਮੱਸਿਆ ਕਦੇ ਵੀ ਆਰਥਿਕ ਨਹੀਂ ਹੁੰਦੀ।
ਨਹੀਂ ਹੁੰਦੀ।
ਉਹਦੇ ਪਿੱਛੇ ਪੋਲਿਟਿਕਸ ਵੀ ਸ਼ੁਰੂ ਹੋ ਜਾਂਦੀ ਹੈ। ਫਿਰ ਤਾਂ ਅਸਾਰ ਮਤਲਬ ਇਹ ਲੱਗਦਾ ਕਿ ਅਸੀਂ ਚਾਹੇ ਰਾਸ਼ਟਰਪਤੀ ਸ਼ਾਸਨ ਲੱਗੇ ਨਾ ਲੱਗੇ, ਬਟ ਲੋਕਾਂ ਦਾ ਜਿਹੜਾ ਜੀਵਨ ਆ ਉਹ ਅਣਸੁਖਾਵਾਂ ਜ਼ਰੂਰ ਹੋਏਗਾ। ਤੇ ਜੇ ਉਹ ਸਥਿਤੀ ਆਉਂਦੀ ਹੈ, ਬੈਂਕਰਪਸੀ ਦੀ ਸਥਿਤੀ ਵੀ ਆਉਂਦੀ ਹੈ, ਤਾਂ ਰਿਸਪੈਕਟ ਆਫ the people ਸਾਰੇ ਉਹ ਬਿਲਕੁਲ ਘਟਦੀ ਹੈ।
ਜਿਸ ਤਰ੍ਹਾਂ ਸਰਕਾਰੀ ਮੁਲਾਜ਼ਮ ਨੇ, ਯੂਨੀਵਰਸਿਟੀ ਦੇ ਪ੍ਰੋਫੈਸਰਸ ਲਗਾ ਲਓ ਜਾਂ ਸਕੂਲ ਟੀਚਰਸ ਆ, ਜਿੰਨੇ ਵੀ ਸਰਕਾਰੀ ਮੁਲਾਜ਼ਮ ਜੋ ਸਰਕਾਰੀ ਨੌਕਰੀ ਕਰਦੇ ਨੇ, ਕਿ ਜਦੋਂ ਇਦਾਂ ਦੀ ਸਥਿਤੀ ਆਉਂਦੀ ਹੈ ਬੈਂਕਰਪਸੀ ਦੀ, ਤਾਂ ਉਸ ਵੇਲੇ ਉਹਨਾਂ ਸਰਕਾਰੀ ਮੁਲਾਜ਼ਮਾਂ ਤੇ ਵੀ ਪ੍ਰਭਾਵ ਪੈਂਦਾ, ਉਹਨਾਂ ਦੀ ਜੌਬ ਦੇ ਉੱਪਰ ਵੀ ਖਤਰਾ ਹੁੰਦਾ ਹੈ।
ਸਾਰਿਆਂ ਤੇ ਪੈਣਾ ਜੀ, ਸਾਰਿਆਂ ਤੇ, ਉਹਦੇ ਤੇ ਬਿਲਕੁਲ। ਜਦੋਂ ਤੁਹਾਡੇ ਸਟੇਟ ਕੋਲ ਬਜਟ ਬਣਾਉਣ ਦੇ ਲਈ ਪੈਸਾ ਨਹੀਂ ਹੈ, ਜੇ ਅੱਜ ਵੀ ਤੁਸੀਂ ਗੱਲ ਕਰੋ ਤਾਂ ਅੱਜ ਜੇ ਅਸੀਂ 1,04,000 ਕਰੋੜ ਦਾ ਕਰਜ਼ਾ ਨਾ ਲਈਏ ਤਾਂ ਅਸੀਂ ਤਨਖਾਹਾਂ ਨਹੀਂ ਦੇ ਸਕਦੇ, ਅਸੀਂ ਇੰਟਰਸਟ ਰੀਪੇਮੈਂਟ ਨਹੀਂ ਕਰ ਸਕਦੇ, ਅਸੀਂ ਪੈਨਸ਼ਨਾਂ ਨਹੀਂ ਦੇ ਸਕਦੇ। It means ਇਹ ਕਹੋ ਕਿ ਅੱਜ ਹੀ ਜੇ 2,04,000 ਕਰੋੜ ਦਾ ਬਜਟ ਹੈ, 1,04,000 ਕਰੋੜ ਦਾ ਅਸੀਂ ਕਰਜ਼ਾ ਨਾ ਲਈਏ ਤਾਂ 1 ਲੱਖ ਕਰੋੜ ਰੁਪਈਆ ਸਾਡੇ ਕੋਲ ਰਹਿ ਗਿਆ। ਤਾਂ it means ਪ੍ਰੋਪੋਰਸ਼ਨੇਟਲੀ ਕੱਟ ਲਗਾ ਲਓ, ਸਾਰਿਆਂ ਤੇ ਓਨਾ ਫਰਕ ਪੈਣਾ। ਪਾਰਟਿਕੂਲਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਤਾਂ ਉਹ ਹੋਣਗੇ ਜਿਹੜੇ ਸਰਕਾਰ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਜਿਨ੍ਹਾਂ ਨੂੰ ਤਨਖਾਹ ਆਉਂਦੀ ਹੈ, ਤਾਂ ਉਹਨਾਂ ਦੀ ਉਨੀ ਤਨਖਾਹ ਘਟ ਜਾਏਗੀ।
ਸਿੱਧੇ ਤੌਰ ਤੇ ਜੁੜੇ ਫਿਰ ਤਾਂ ਬੇਰੁਜ਼ਗਾਰੀ ਦੀ ਦਰ ਬਹੁਤ ਜ਼ਿਆਦਾ ਵੱਧ ਸਕਦੀ ਹੈ।
ਬੇਰੁਜ਼ਗਾਰੀ ਤੇ ਅੰਡਰ ਇੰਪਲੋਇਮੈਂਟ, ਜਾਂ ਤਾਂ ਬੇਰੁਜ਼ਗਾਰੀ ਵਧੇਗੀ ਜਾਂ ਤਨਖਾਹਾਂ ਘਟਦੀਆਂ। ਸਟੇਟ ਕੋਲ ਰਸਤਾ ਕੀ ਹੈ? ਉਹ ਕਹੇਗਾ ਕਿ ਜਿੰਨਾ ਕੁ ਪੈਸਾ ਮੇਰੇ ਕੋਲ ਹੈਗਾ ਲੈ ਲਓ, ਪ੍ਰੋਪੋਰਸ਼ਨੇਟਲੀ ਕੱਟ ਕਰਨਗੇ ਖਰਚਿਆਂ ਤੇ।
ਹੂੰ ਹੂੰ
ਤੇ ਅਦਰਵਾਈਜ਼ ਜੇ ਸਰਕਾਰੀ ਮੁਲਾਜ਼ਮ ਇਹ ਕਹਿਣ ਕਿ ਜੀ ਸਾਡੀ ਤਨਖਾਹ ਸਾਨੂੰ ਦਿੰਦੇ ਰਹੋ ਤੇ ਬਾਕੀਆਂ ਨੂੰ ਕੁਛ ਨਾ ਦਿਓ, ਇਹ ਪੋਸੀਬਲ ਨਹੀਂ ਹੈ।
ਹੂੰ ਹੂੰ
ਤੋ ਪ੍ਰਭਾਵਿਤ ਹਰ ਕੋਈ ਹੋਏਗਾ। ਸੜਕਾਂ ਬਣਨੀਆਂ, ਤੁਹਾਡਾ PDS ਚ ਰਾਸ਼ਨ ਆਉਣਾ, ਹਰ ਇੱਕ ਸਹੂਲਤ ਜਿਹੜੀ ਸਾਨੂੰ ਸਰਕਾਰ ਵੱਲੋਂ ਮਿਲਦੀ ਹੈ, ਪ੍ਰਭਾਵਿਤ ਹੋਏਗੀ।
ਕਰਜ਼ੇ ਦੀ ਕਵਾਇਦ ਪੰਜਾਬ ਦੇ ਵਿੱਚ ਕਦੋਂ ਸ਼ੁਰੂ ਹੋਈ? ਕਿਉਂਕਿ ਅਸੀਂ ਬਚਪਨ ਤੋਂ ਪੜ੍ਹਦੇ ਆ ਰਹੇ ਹਾਂ ਕਿ ਪੰਜਾਬ ਨੂੰ ਹਮੇਸ਼ਾ ਸੋਨੇ ਦੀ ਚਿੜੀ ਕਿਹਾ ਜਾਂਦਾ ਹੈ, ਖੁਸ਼ਹਾਲ ਸੂਬਾ ਕਿਹਾ ਜਾਂਦਾ ਹੈ। ਉਹ ਤਾਂ ਹੀ ਕਿਹਾ ਜਾਂਦਾ ਹੋਏਗਾ ਜੇ ਸਾਰੇ ਪਾਸਿਓਂ ਪੰਜਾਬ ਦੇ ਵਿੱਚ ਖੁਸ਼ਹਾਲੀ ਹੋਏਗੀ ਜਾਂ ਸਾਰੇ ਪਾਸਿਓਂ ਪੰਜਾਬ ਦੇ ਜਿਹੜੇ ਪੱਲੇ ਨੇ ਉਹ ਭਾਰੀ ਹੋਣਗੇ। ਪਰ ਕਰਜ਼ੇ ਦੀ ਕਵਾਇਦ ਕਦੋਂ ਸ਼ੁਰੂ ਹੋਈ?
ਦੇਖੋ, ਪੰਜਾਬ 'ਚ ਖੁਸ਼ਹਾਲੀ ਦਾ ਜਿਹੜਾ ਦੌਰ ਆ, ਉਹ ਗ੍ਰੀਨ ਰੈਵੋਲਿਊਸ਼ਨ ਤੋਂ ਬਾਅਦ ਸ਼ੁਰੂ ਹੁੰਦਾ। 1970 ਤੋਂ ਬਾਅਦ 80 90 ਤੱਕ ਅਸੀਂ ਚੰਗੀਆਂ ਗੱਲਾਂ ਕਰਦੇ ਹਾਂ ਕਿ ਪ੍ਰੋਸਪੈਰਿਟੀ ਵਧੀ, ਹੈ ਨਾ? ਬਟ ਉਸ ਤੋਂ ਬਾਅਦ ਜਿਹੜਾ 1984 ਵਾਲਾ ਜਿਹੜਾ ਦੌਰ ਆ, ਉਸ ਤੋਂ ਬਾਅਦ 1990 2000 ਤੱਕ ਅਸੀਂ ਇਨਸਟੇਬਿਲਿਟੀ ਚੋਂ ਲੰਘਦੇ ਹਾਂ, ਜਿੱਥੇ ਅਸੀਂ ਨਾ ਤਾਂ ਆਪਣੀ ਆਮਦਨ ਵੱਲ ਧਿਆਨ ਦੇ ਸਕਦੇ, ਨਾ ਅਸੀਂ ਗਰੋਥ ਡਿਵੈਲਪਮੈਂਟ ਵੱਲ ਧਿਆਨ ਦੇ ਸਕਦੇ ਹਾਂ, ਨਾ ਹੀ ਦਿੱਤਾ ਗਿਆ। ਤੇ ਉਸ ਵੇਲੇ ਫਿਰ ਜਿਹੜਾ ਕੰਮ ਚੱਲਿਆ ਤਾਂ ਉਹ ਕਰਜ਼ੇ ਨਾਲ, ਕਰਜ਼ਾ ਵਧਣਾ ਸ਼ੁਰੂ ਹੋਇਆ। ਉਸ ਤੋਂ ਬਾਅਦ ਫਿਰ 2000 ਤੋਂ ਬਾਅਦ ਅਸੀਂ ਕਦੇ ਵੀ ਇਸ ਤਰ੍ਹਾਂ ਦੀ ਕੋਈ ਗੰਭੀਰ ਪਾਲਿਸੀ ਨਹੀਂ ਬਣਾਈ ਜਾਂ ਕੁਝ ਸਾਧਨਾਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਕਰਜ਼ੇ ਤੋਂ ਬਿਨਾਂ ਸਟੇਟ ਨੂੰ ਚਲਾ ਲਈਏ। ਤੇ ਓਵਰ ਦਾ ਟਾਈਮ, ਚਾਹੇ ਉਹ ਕਾਂਗਰਸ ਦੀਆਂ ਸਰਕਾਰਾਂ ਹੋਣ, ਚਾਹੇ ਉਹ ਅਕਾਲੀ ਦਲ ਦੀਆਂ ਸਰਕਾਰਾਂ ਹੋਣ, ਅਸੀਂ ਵੱਧ ਚੜ੍ਹ ਕੇ ਕਰਜ਼ਾ ਲਿਆ। ਇੱਕ ਵਾਰ ਤਾਂ ਐਵੇਂ ਦਾ, ਤੁਸੀਂ ਜਦੋਂ ਡੇਟਾ ਦੇਖੋਗੇ ਨਾ, ਇੱਕ ਵਾਰ ਤਾਂ ਇਹ ਹੈ ਕਿ 17 18 ਦੇ ਵਿੱਚ ਜਦੋਂ ਇੱਕ ਸਰਕਾਰ ਜਾਂਦੀ ਆ ਤਾਂ ਉਸ ਵੇਲੇ ਇੱਕਦਮ 35,000 ਕਰੋੜ ਰੁਪਏ ਦਾ ਕਰਜ਼ਾ ਲਿਆ ਜਾਂਦਾ। ਇੱਕਦਮ ਇਦਾਂ ਉੱਪਰ ਜਾਏਗਾ। ਜਦੋਂ ਸਰਕਾਰ ਜਾਣ ਲੱਗਦੀ ਹੈ ਤਾਂ ਕੋਈ ਇੰਨਾ ਪੈਸਾ ਵੰਡ ਜਾਂਦੀ ਹੈ।
ਹਰ ਵਾਰ ਜਦੋਂ ਵੀ ਸਰਕਾਰ ਨੇ ਜਾਣਾ ਹੁੰਦਾ ਤਾਂ ਬਹੁਤ ਜ਼ਿਆਦਾ ਅਮਾਉਂਟ ਦੇ ਵਿੱਚ
ਇੱਕਦਮ ਬਜਟ ਦੇ ਵਿੱਚ ਉਹ ਆਂਦਾ। ਅਸੀਂ ਬਹੁਤ ਜ਼ਿਆਦਾ ਓਵਰ ਦਾ ਟਾਈਮ ਚੀਜ਼ਾਂ ਨੂੰ ਪੋਲੀਟੀਸਾਈਜ਼ ਕੀਤਾ। ਅਸੀਂ ਸਟੇਟ ਦੇ ਅੰਦਰ ਸਾਰਿਆਂ ਨੇ ਸਿਰ ਜੋੜ ਕੇ ਨਹੀਂ ਬੈਠੇ। ਵਿਦਇਨ ਸਟੇਟ ਸਾਰੇ ਸਟੇਕ ਹੋਲਡਰ ਸਿਰ ਜੋੜ ਕੇ ਨਹੀਂ ਬੈਠੇ, ਇੱਕ ਦੂਜੇ ਨਾਲ ਲੜਦੇ ਹੀ ਰਹੇ ਨੇ। ਤੇ ਉਸ ਲੜਾਈ ਦੇ ਵਿੱਚੋਂ ਜਿਹੜਾ ਵੀ ਆਇਆ, ਇਹਨੇ ਇਹ ਕੀਤਾ ਕਿ ਅਸੀਂ ਆ ਗਏ ਤਾਂ ਹੁਣ ਅਸੀਂ ਪੈਸਾ ਇਕੱਠਾ ਕਰ ਲਈਏ, ਹੁਣ ਅਸੀਂ ਆ ਗਏ ਤਾਂ ਅਸੀਂ ਇਕੱਠਾ ਕਰ ਲਈਏ।
ਮੌਜੂਦਾ ਸਰਕਾਰ ਦੇ ਲਈ ਇੱਕ ਗੱਲ ਬਹੁਤ ਜ਼ੋਰ ਦੇ ਕੇ ਕਹੀ ਜਾਂਦੀ ਹੈ, ਕਿਉਂਕਿ ਅਸੀਂ ਨਹੀਂ ਕਹਿੰਦੇ, ਆਲੇ ਦੁਆਲੇ ਦੇ ਜੋ ਲੋਕ ਨੇ ਜਾਂ ਜੋ ਸਰਕਾਰ ਦੇ ਨਾਲ ਜੁੜੇ ਹੋਏ ਨੇ ਜਾਂ ਜਿਨ੍ਹਾਂ ਦਾ ਸੰਬੰਧ ਸਿੱਧੇ ਅਸਿੱਧੇ ਤਰੀਕੇ ਨਾਲ ਸਰਕਾਰ ਦੇ ਨਾਲ ਹੈ ਜਾਂ ਆਮ ਲੋਕ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਸਰਕਾਰ ਇਸ਼ਤਿਹਾਰਬਾਜ਼ੀ ਬਹੁਤ ਕਰਦੀ ਹੈ। ਕੁਝ ਐਕਸਪਰਟਸ ਵੀ ਕਹਿੰਦੇ ਨੇ ਕਿ ਮੌਜੂਦਾ ਸਰਕਾਰ ਦੇ ਵੱਲੋਂ ਇਸ਼ਤਿਹਾਰਬਾਜ਼ੀ ਤੇ ਬਹੁਤ ਜ਼ਿਆਦਾ ਪੈਸਾ ਜਿਹੜਾ ਉਹ ਖਰਚਿਆ ਜਾ ਰਿਹਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਇਹ ਕਰਜ਼ਾ ਵੀ ਚੱਕਿਆ ਗਿਆ ਹੈ 1 ਲੱਖ ਕਰੋੜ ਦਾ, ਇਹਦੇ ਲਈ ਸਭ ਤੋਂ ਵੱਡਾ ਫੈਕਟਰ ਇਸ਼ਤਿਹਾਰਬਾਜ਼ੀ ਹੈ।
ਨਹੀਂ, ਇਹਦੇ 'ਚ ਇੰਨਾ ਵੱਡਾ ਇਸ਼ਤਿਹਾਰਬਾਜ਼ੀ ਤੇ ਖਰਚ ਨਹੀਂ ਹੋ ਸਕਦਾ। ਉਹ ਇਸ਼ਤਿਹਾਰਬਾਜ਼ੀ ਤੇ ਤੁਸੀਂ ਖਰਚ ਕੋਈ ਜੇ ਤੁਸੀਂ ਇੰਡੀਆ ਲੈਵਲ ਤੇ ਲਗਾਓਗੇ ਤਾਂ ਉੱਥੇ ਵੀ ਖਰਚ ਹੈ। ਮਤਲਬ ਪਤਾ ਕੀ ਹੋਇਆ, ਇਹ ਬੜਾ ਰੀਸੈਂਟਲੀ 2014-15 ਤੋਂ ਬਾਅਦ ਕੁਝ ਵਰਲਡ ਲੈਵਲ ਤੇ ਤੁਸੀਂ ਇਹ ਦੇਖੋਗੇ ਨਾ, ਸਾਰਿਆਂ ਨੇ ਮਾਰਕੀਟਿੰਗ ਕਰਨੀ ਸ਼ੁਰੂ ਕਰਤੀ। ਉਹਦੇ ਵਿੱਚੋਂ ਇਹ ਹੈ ਕਿ ਉਹ ਜੇ ਤੁਸੀਂ ਸੈਂਟਰ ਲੈਵਲ ਤੇ ਦੇਖੋਗੇ ਤਾਂ ਉਹ ਬੀਜੇਪੀ ਨੇ ਵੀ ਬਹੁਤ ਖਰਚ ਕੀਤਾ ਹੈ ਨਾ, ਉੱਥੇ ਵੀ ਖਰਚਾ, ਉਹ ਫਿਰ ਰੇਸ ਸ਼ੁਰੂ ਹੋ ਗਈ ਤਾਂ ਇਹਨਾਂ ਨੇ ਵੀ ਕੀਤਾ, ਹਾਂ ਇਹਨਾਂ ਨੇ ਵੀ ਕੀਤਾ। ਜਿਵੇਂ ਦਾ ਪੰਜਾਬ ਦਾ ਬਜਟ ਹੈ, ਓਨਾ ਐਡਵਰਟੀਜ਼ਮੈਂਟ ਤੇ ਖਰਚਾ ਨਹੀਂ ਹੋਣਾ ਚਾਹੀਦਾ, ਰਾਦਰ ਦੈਨ ਤੁਹਾਡਾ ਜਿਹੜਾ ਕੰਮ ਹੈ ਉਹ ਤੁਹਾਡੇ ਐਡਵਰਟੀਜ਼ਮੈਂਟ ਤੋਂ ਜ਼ਿਆਦਾ ਬੋਲਣਾ ਚਾਹੀਦਾ।
ਬਿਲਕੁਲ, ਜਿੱਥੇ ਕੰਮ ਬੋਲਦਾ ਉੱਥੇ ਤੇ ਸ਼ਾਇਦ ਐਡਵਰਟਾਈਜ਼ਮੈਂਟ ਦੀ ਲੋੜ
ਹੈ ਨਾ? ਮਤਲਬ ਜੇ ਤੁਸੀਂ 1 ਲੱਖ ਕਰੋੜ ਰੁਪਈਆ ਲਗਾਓਗੇ ਤਾਂ ਉਹਦੇ ਵਿੱਚੋਂ 2000 ਕਰੋੜ ਰੁਪਈਆ ਐਡਵਰਟੀਜ਼ਮੈਂਟ ਦਾ ਹੋਏਗਾ, 2-3% ਜ਼ਿਆਦਾ ਆ, ਘੱਟ ਨਹੀਂ ਹੈਗਾ ਬਹੁਤ। 2-3 ਹਜ਼ਾਰ ਕਰੋੜ ਰੁਪਈਆ ਵੀ ਬਹੁਤ ਜ਼ਿਆਦਾ ਹੋਏਗਾ, ਮੈਨੂੰ ਐਗਜ਼ੈਕਟ ਫਿਗਰ ਨਹੀਂ ਪਤਾ। ਬਟ ਉਹਦੇ ਵਿੱਚ ਵੱਡੇ ਲੈਵਲ ਤੇ ਇਹ ਨਹੀਂ ਹੈ ਕਿ ਐਡਵਰਟੀਜ਼ਮੈਂਟ ਕਰਜ਼ੇ ਦਾ ਕਾਰਨ ਹੈ। ਉਹਦੇ ਪਿੱਛੇ ਕਾਰਨ ਤਾਂ ਵੱਡੇ ਆਪਾਂ ਡਿਸਕਸ ਕਰ ਚੁੱਕੇ ਹਾਂ। ਕਰਜ਼ੇ ਦਾ ਕਾਰਨ ਇਕੱਲੀ ਐਡਵਰਟੀਜ਼ਮੈਂਟ ਨਹੀਂ, ਹੋਰ ਬਹੁਤ ਲੈਵਲ ਤੇ ਕੰਮ ਕਰਨ ਦੀ ਲੋੜ ਹੈ। ਜਿੱਥੋਂ ਆਮਦਨ ਵਧਣੀ ਹੈ ਤੇ ਕਿੱਥੋਂ ਅਸੀਂ ਲੀਕੇਜਸ ਨੂੰ ਰੋਕਣਾ। ਦੇਖੋ, ਦੋ ਹੀ ਤਰ੍ਹਾਂ ਕਰਜ਼ਾ ਘਟਾਇਆ ਜਾ ਸਕਦਾ, ਖਰਚੇ ਘਟਾ ਲਈਏ ਤੇ ਆਮਦਨ ਵਧਾ ਲਈਏ। ਦੂਜਾ ਤਰੀਕਾ ਹੀ ਕੋਈ ਨਹੀਂ। ਇੱਕ ਪਾਸੇ ਆਮਦਨ ਜਿਹੜੀ ਖਰਚੇ ਕਿਵੇਂ ਘਟਣਗੇ, ਜਿਹੜੀ ਮਿਸਮੈਨੇਜਮੈਂਟ ਤੇ ਕਰਪਸ਼ਨ ਆ ਉਹ ਘਟੇਗਾ, ਗਵਰਨੈਂਸ ਜਿਵੇਂ ਹੀ ਹੋਏਗੀ। ਔਰ ਦੂਸਰੇ ਪਾਸੇ ਜੇ ਅਸੀਂ ਆਮਦਨ ਦੂਜੇ ਸਟੇਟਾਂ ਦੇ ਮੁਕਾਬਲੇ ਆਪਣੇ ਸਾਧਨਾਂ ਦੀ ਰੇਟ ਆਫ ਗਰੋਥ ਉਨੀ ਕੁ ਲੈ ਕੇ ਆਵਾਂਗੇ, ਫੀਸਾਂ ਦੀ ਜਾਂ ਹੋਰ ਪਾਸੇ ਨਾ, ਫਿਰ ਅਸੀਂ ਮਤਲਬ ਪਹਿਲਾਂ ਤਾਂ ਇੱਕ ਕੰਫਰਟੇਬਲ ਸਿਚੁਏਸ਼ਨ 'ਚ ਆਵਾਂਗੇ, ਫਿਰ ਉਸ ਨੂੰ ਐਲੀਮੀਨੇਟ ਕਰਨ ਵੱਲ ਸੋਚਾਂਗੇ। ਹਾਲੇ ਤਾਂ ਇਹ ਹੈ ਕਿ ਅਸੀਂ ਚੀਜ਼ਾਂ ਨੂੰ ਰੈਸ਼ਨਲਾਈਜ਼ ਕਰੀਏ ਪਹਿਲਾਂ ਤਾਂ। ਰੈਸ਼ਨਲਾਈਜ਼ ਕਰੀਏ ਕਿ ਸਾਡੀ ਕਰਜ਼ੇ ਦੀ ਜਿਹੜੀ ਦਰ ਹੈ ਉਹ ਇੱਕ ਲਿਮਿਟ ਦੇ ਵਿੱਚ ਹੀ ਰਹੇ, ਚਾਹੇ ਉਹਦੇ ਲਈ ਸਾਨੂੰ ਕਿਸੇ ਵੀ ਚੀਜ਼ ਦਾ ਸੈਕਰੀਫਾਈਸ ਕਰਨਾ ਪਵੇ, ਲੋਕਾਂ ਨਾਲ ਬੈਠ ਕੇ, ਚਾਹੇ ਪੰਚਾਇਤਾਂ ਕਰਕੇ, ਮਹਾਂ ਪੰਚਾਇਤਾਂ ਕਰਕੇ ਲੋਕਾਂ ਨੂੰ ਸਮਝਾਉਣਾ ਪਏ ਕਿ ਅਸੀਂ ਹੱਥ ਜੋੜਦੇ ਹਾਂ, ਬਿਜਲੀ ਫ੍ਰੀ ਨਹੀਂ ਦੇ ਸਕਦੇ, ਫ੍ਰੀ ਅਸੀਂ ਤੁਹਾਨੂੰ ਟਰਾਂਸਪੋਰਟ ਨਹੀਂ ਦੇ ਸਕਦੇ, ਅਸੀਂ ਤੁਹਾਨੂੰ ਫ੍ਰੀ ਐਜੂਕੇਸ਼ਨ ਦੇਵਾਂਗੇ ਜਿਹਦੇ ਬਿਨਾਂ ਸਰਦਾ ਨਹੀਂ। ਅਸੀਂ ਤੁਹਾਡੇ ਬੱਚਿਆਂ ਨੂੰ ਪ੍ਰਾਇਮਰੀ ਤੇ ਹਾਇਰ ਐਜੂਕੇਸ਼ਨ ਦੇਵਾਂਗੇ, ਸਾਡੇ ਤੋਂ ਇਹ ਲਓ, ਅਸੀਂ ਤੁਹਾਨੂੰ ਸਿਹਤ ਸਹੂਲਤਾਂ ਦੇਵਾਂਗੇ, ਬਾਕੀ ਤੁਸੀਂ ਕੰਮ ਕਰੋ ਤੇ ਕੰਮ ਤੁਸੀਂ ਕਰੋਗੇ ਤਾਂ ਦੇਸ਼ ਜਿਹੜਾ ਹੈਗਾ ਉਹ ਆਪਣਾ ਰਾਜ ਖੁਸ਼ਹਾਲ ਹੋਏਗਾ। ਤੇ ਜੇ ਅਸੀਂ ਫ੍ਰੀ ਸਹੂਲਤਾਂ ਲਵਾਂਗੇ ਤਾਂ ਪੋਲੀਟੀਸ਼ੀਅਨ ਗੁਲਾਮ ਨਹੀਂ ਹੋ ਰਿਹਾ, ਲੋਕ ਗੁਲਾਮ ਹੋ ਰਹੇ ਨੇ। ਕਰਜ਼ਾ ਲੋਕਾਂ ਤੇ ਚੜ੍ਹ ਰਿਹਾ। ਰਾਜਨੀਤੀਵਾਨਾਂ ਕੋਲ ਜੇ ਪੰਜਾਬ ਦੇ ਹਰ ਬੰਦੇ ਤੇ 70-80 ਹਜ਼ਾਰ ਰੁਪਏ ਕਰਜ਼ਾ, ਤਾਂ ਪਿੰਡ 'ਚ ਜਾ ਕੇ ਦੇਖੋਗੇ ਤਾਂ ਮੈਜੋਰਿਟੀ ਆਫ ਜਿਹੜੇ ਫੈਮਿਲੀਜ਼ ਨੇ ਉਹਨਾਂ ਦੀ ਆਮਦਨ ਨਹੀਂ ਹੈ 1 ਲੱਖ ਰੁਪਏ ਸਾਲ ਦੀ। ਇੱਕ ਪਿੰਡ ਦੇ ਵਿੱਚ ਜਾ ਕੇ ਦੇਖੋਗੇ ਤਾਂ ਇੱਕ ਜਿਹੜੇ ਖੇਤੀ ਮਜ਼ਦੂਰ ਨੇ ਉਹਨਾਂ ਦੇ ਸਾਲ ਦੀ ਆਮਦਨ 70,000 ਰੁਪਈਆ। It means ਉਹ ਉਹ ਤਾਂ ਰੀਪੇ ਕਰ ਹੀ ਨਹੀਂ ਸਕਦੇ, ਉਹ ਤਾਂ ਗੁਲਾਮੀ ਦੇ ਤੌਰ ਤੇ ਕੰਮ ਕਰਨਗੇ। ਰਾਜਨੀਤੀਵਾਨ ਨੇ ਤਾਂ ਪੈਸਾ ਜਾਂ ਰਾਜਨੀਤੀ ਵਾਲਿਆਂ ਨੇ, ਸਰਕਾਰੀ ਨੌਕਰੀਆਂ ਵਾਲਿਆਂ ਨੇ ਤਾਂ ਪੈਸਾ ਕਮਾ ਲਿਆ। ਇਹਨਾਂ ਕੋਲ ਤਾਂ 5-7 ਲੱਖ ਰੁਪਈਆ ਹੈ, ਇਹ ਤਾਂ ਲੱਖ ਲੱਖ ਰੁਪਏ ਦੇ ਦੇਣਗੇ, ਇੱਕ ਕੰਟਰੀਬਿਊਟ ਕਰ ਸਕਦੇ ਆ। ਤੋ ਜਿਹੜਾ ਚੈਲੰਜ ਆ ਉਹ ਇੱਕ ਬੜੇ ਜੋ ਸਹੂਲਤ ਬਿਜਲੀ ਫ੍ਰੀ ਦੀ ਲੈ ਰਿਹਾ, ਉਹਨੂੰ ਖੁਦ ਵੀ ਰੈਸ਼ਨੈਲਿਟੀ ਨਾਲ ਸੋਚਣਾ ਪਏਗਾ। ਇਹ ਟਾਈਮ ਐਵੇਂ ਦਾ, ਜੇ ਪੰਜਾਬ ਦੇ ਵਿੱਚ 2, 2.5, 3 ਕਰੋੜ ਲੋਕ ਹੈਗੇ ਨੇ, ਸਾਰਿਆਂ ਲਈ ਸੋਚਣ ਦਾ ਸਮਾਂ। ਜੇ ਸਾਰੇ ਨਾ ਜਾਗੇ, ਰਾਜਨੀਤੀਵਾਨਾਂ ਨੇ ਰਾਜਨੀਤੀ ਕਰਨੀ ਹੈ ਤੇ ਪੰਜਾਬ ਦੀ ਜਿਹੜੀ ਆਰਥਿਕ ਹਾਲਤ ਉਹ ਨਿੱਘਰਦੀ ਜਾਏਗੀ।
ਜਾਂਦੇ ਜਾਂਦੇ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਇੰਡੀਆ ਦੀ ਇਕਨੋਮਿਕਲ ਜਿਹੜੀ ਸਥਿਤੀ ਹੈ ਉਹ ਕਿੱਦਾਂ ਦੀ ਹੈ, ਇੰਡੀਆ ਸਿਰ ਕਿੰਨਾ ਕਰਜ਼ਾ ਹੈ ਤੇ ਉਸ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ?
ਦੇਖੋ, ਇੰਡੀਆ ਦੀ ਵੀ ਕਰਜ਼ੇ ਦੇ ਕੇਸ ਦੇ ਵਿੱਚ ਤੁਸੀਂ ਦੇਖੋਗੇ ਤਾਂ ਇੰਡੀਆ ਦੀ ਸਥਿਤੀ ਵੀ ਕੋਈ ਅੱਛੀ ਨਹੀਂ ਹੈ। ਪਿਛਲੇ ਕੁ ਸਾਲਾਂ ਦੇ ਵਿੱਚ ਹੀ, ਪਿਛਲੇ 10 ਸਾਲਾਂ ਦੇ ਵਿੱਚ ਤੁਸੀਂ ਉੱਥੇ ਵੀ ਦੇਖੋਗੇ ਤਾਂ ਇੱਥੇ ਤਾਂ ਅਸੀਂ 2 ਲੱਖ ਕਰੋੜ ਦੀ ਗੱਲ ਕਰਦੇ ਹਾਂ, ਉੱਥੇ 1,60,000 ਸੀਗਾ ਤੇ ਹੁਣ 207 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ। ਕਹਿੰਦਾ ਨਹੀਂ ਕਿ 60-70 ਹਜ਼ਾਰ ਕਰੋੜ, 60-70 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਉੱਥੇ ਵੀ ਵਧਿਆ। ਲੱਖ ਕਰੋੜ, 60-70 ਲੱਖ ਕਰੋੜ ਰੁਪਏ ਦਾ।
60-70 ਲੱਖ ਕਰੋੜ।
ਮਤਲਬ ਉਹ ਤੇ ਇੱਥੇ ਜੇ 2 ਲੱਖ ਹੈ ਤਾਂ ਉੱਥੇ 60-70 ਲੱਖ ਹੈ ਤੇ ਉਹ ਮਲਟੀਪਲ ਟਾਈਮ ਹੈ।
ਹੂੰ ਹੂੰ
ਬਟ ਇਹ ਹੈ ਕਿ ਚਲੋ ਇੱਕ ਕੰਟਰੀ ਆ, ਉਹ ਕੰਟਰੀ IMF ਕੋਲ ਜਾ ਸਕਦਾ, ਵਰਲਡ ਬੈਂਕ ਕੋਲ ਜਾ ਸਕਦਾ ਨਾ, ਉਹਦੇ ਕੋਲ ਸਾਧਨ ਵੱਡੇ ਨੇ।
ਬਹੁਤ ਸਾਰੇ ਸਾਧਨ ਹੁੰਦੇ ਨੇ।
ਬਟ ਸਟੇਟ ਕੋਲ ਨਹੀਂ ਹੈਗੇ। ਕਰਜ਼ੇ ਦੇ ਆਸਪੈਕਟ 'ਚ ਅਸੀਂ ਇੰਡੀਆ ਨੂੰ ਵੀ ਨਹੀਂ ਅਸੀਂ ਕਹਿ ਸਕਦੇ ਬਹੁਤ ਫਿਸਕਲੀ ਰਿਸਪੌਂਸੀਬਲ ਹੈ। ਉੱਥੇ ਵੀ ਅਸੀਂ ਫਿਸਕਲੀ ਇਰਰਿਸਪੌਂਸਿਬਿਲਟੀ ਵੱਲ ਵਧੇ ਹੋਏ ਹਾਂ। ਫਿਸਕਲ ਡੈਫਿਸਿਟ ਉੱਥੇ ਵੀ ਕੰਟਰੋਲ ਨਹੀਂ ਹੋ ਰਿਹਾ, 3% ਤੋਂ ਵੱਧ ਹੈ। ਰੈਵਨਿਊ ਡੈਫਿਸਿਟ ਉੱਥੇ ਵੀ ਜ਼ੀਰੋ ਨਹੀਂ ਹੁੰਦਾ। ਉੱਥੇ ਵੀ ਕੰਡੀਸ਼ਨਸ ਕੋਈ ਬਹੁਤ ਸੁਖਾਵੀਂ ਨਹੀਂ ਹੈ। ਉੱਥੇ ਵੀ ਕੰਡੀਸ਼ਨ ਐਵੇਂ ਦੀ ਬਣੀ ਹੋਈ ਹੈ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਜੀ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਮਸਲਾ ਬਹੁਤ ਗੰਭੀਰ ਹੈ। ਕਰਜ਼ੇ ਦੀ ਪੰਡ ਪੰਜਾਬ ਦੇ ਸਿਰ ਤੇ ਲਗਾਤਾਰ ਵੱਧਦੀ ਜਾ ਰਹੀ ਹੈ। ਇੱਕ ਦੌਰ ਹੁੰਦਾ ਸੀ ਜਦੋਂ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਪਰ ਅੱਜ ਦੇ ਦੌਰ ਦੇ ਵਿੱਚ ਹੋ ਸਕਦਾ ਹੈ ਕਿ ਪੰਜਾਬ ਕੰਗਾਲੀ ਦੀ ਕਗਾਰ ਤੇ ਪਹੁੰਚ ਜਾਏ। ਬਿਲਕੁਲ ਸੋਚਣ ਵਾਲੀ ਗੱਲ ਹੈ। ਸੋ ਇਹ ਅੱਜ ਦੀ ਖਾਸ ਪੇਸ਼ਕਸ਼ ਸੀ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.